ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਆ ਪਿੰਡ ਬੁਰਜ ਨੱਥੂ ਕੇ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਹੈਪੀ ਦੇ ਕੋਲ ਆਏ ਆ। ਸਰਹਾਲੀ ਤੋਂ ਇੱਕ ਦੋਸਤੋ ਸੜਕ ਨਿਕਲਦੀ ਹੈ ਪੱਟੀ ਨੂੰ, ਇਸੇ ਸੜਕ ਦੇ ਉੱਪਰ ਪਿੰਡ ਬੁਰਜ ਨੱਥੂ ਕੇ, ਬੁਰਜ ਰਾਇਕਾ, ਕੜਿਆਲਾ, ਸਰਹਾਲੀ ਮੰਡ, ਇਹ ਪਿੰਡ ਥੋੜੀ ਥੋੜੀ ਦੂਰੀ ਤੇ ਨਾਲ ਨਾਲ ਲੱਗਦੇ ਪਿੰਡ ਆ। ਅੱਜ ਤੋਂ ਤਕਰੀਬਨ ਦੋ ਕੁ ਦਿਨ ਪਹਿਲਾਂ ਵੀ ਇੱਕ ਆਪਾਂ ਵੀਡੀਓ ਪਾਈ ਸੀਗੀ, ਉਹਦੇ ਵਿੱਚ ਦੋ ਵਹਿੜਾਂ ਦਿਖਾਈਆਂ ਸੀ ਤੁਹਾਨੂੰ। ਅੱਜ ਹੈਪੀ ਫੇਰ ਦੋ ਨਗ ਲੈ ਕੇ ਹਾਜ਼ਰ ਹੋਇਆ, ਠੀਕ ਆ ਜੀ। ਦੋਵੇਂ ਪਸ਼ੂ ਜਿਹੜੇ ਆ ਸੂਏ ਸਵਾਏ ਆ। ਇੱਕ ਵਹਿੜ ਤੁਹਾਨੂੰ ਦਿਖਾਵਾਂਗੇ ਆਪਾਂ, ਇਹ ਵੀ ਸੂਈ ਆ, ਤੇ ਇੱਕ ਮੱਝ, ਇੱਕ ਝੋਟੀ ਦਿਖਾ ਦਿਆਂਗੇ, ਇਹ ਵੀ ਕਰਮਾਂ ਵਾਲੀ ਸੂਈ ਸਵਾਈ ਆ। ਸੋ ਕਿੰਨਾ ਕਿੰਨਾ ਸਮਾਂ ਹੋ ਗਿਆ ਅੱਜ ਇਹਨਾਂ ਨੂੰ ਸੂਈਆਂ ਨੂੰ ਤੇ ਕਿੰਨਾ ਦੁੱਧ, ਕੀ ਮੁੱਲ ਰਹੂਗਾ, ਪੂਰੀ ਡਿਟੇਲ ਦੇ ਵਿੱਚ ਚੱਲਾਂਗੇ। ਤਰੀਕ ਅੱਜ ਛੇ ਅਪ੍ਰੈਲ ਤੇ ਸਮਾਂ ਕੋਈ ਮਾਰਨਿੰਗ ਦੇ ਗਿਆਰਾਂ ਵਜੇ ਦਾ। ਆਓ ਕਰਦੇ ਹਾਂ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਹੈਪੀ, ਸਤਿ ਸ੍ਰੀ ਅਕਾਲ ਮਹਾਰਾਜ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਹੋਰ ਠੀਕ ਠਾਕ?
ਐ ਚੜ੍ਹਦੀ ਕਲਾ, ਕਿਰਪਾ ਸਤਿਗੁਰੂ ਦੀ, ਤੁਸੀਂ ਸੁਣਾਓ?
ਬਹੁਤ ਵਧੀਆ, ਬਹੁਤ ਵਧੀਆ ਹੈਪੀ।
ਹੋਰ ਸੁਣਾਓ?
ਹੋਰ ਬਸ ਵਧੀਆ। ਉਧਰ ਵੇਖਿਆ ਮਾਲ?
ਵੇਖ ਗਿਆ, ਵੇਖ ਗਿਆ ਪੰਦਰਾਂ ਮਿੰਟ ਸੰਧੂ ਸਾਹਿਬ, ਉਹ ਤੋਂ ਬਾਅਦ ਦੋ ਗਾੜਾਂ ਕੱਲ ਲਈਆਂ, ਉਹ ਵੀ ਵੇਖ ਗਈਆਂ।
ਠੀਕ ਆ, ਠੀਕ ਆ।
ਹਾਂਜੀ।
ਵਹਿੜਾਂ ਚੰਗੀਆਂ ਸੀ, ਨਾਲੇ ਮੁੱਲ ਮੱਲ ਜਾਇਜ਼।
ਹਾਂਜੀ ਹਾਂਜੀ, ਭਾਅ ਚੰਗੇ ਭਾਅ ਜੀ।
ਭਾਅ ਅੱਜ ਵੀ ਚੰਗੇ ਫਿਰ।
ਮੈਂ ਕਹਿੰਦਾ ਅੱਜ ਹੀ ਫੜ ਲਓ, ਫੜ ਲਓ ਵਾਲਾ ਕੰਮ ਹੀ ਇਹਦੇ।
ਚਲੋ ਕਰਾ ਦਈਏ, ਫੜ ਲਓ, ਫੜ ਲਓ ਫਿਰ।
ਹਾਂਜੀ, ਬਸ ਜੀ।
ਹੈਪੀ, ਸ਼ੁਰੂਆਤ ਪਹਿਲਾਂ ਆਪਾਂ ਇੱਕ ਵਾਰ ਦਿਖਾ ਦਈਏ ਤੇਰੇ ਕੋਲ ਤੇ ਆਹ ਆਹ ਝੋਟੀ ਪਹਿਲਣੀ ਆ।
ਪਹਿਲਣ ਪਹਿਲਣ ਛਿੱਗੀ ਝੋਟੀ ਸੰਧੂ ਸਾਹਿਬ, ਇਹ ਵੀ ਗਾਵਾਂ ਵਾਂਗੂ ਠੰਡੀ, ਪਰ ਤੁਹਾਡੇ ਕੁੱਤੇ ਬਹਿ ਜਾਓ।
ਝੋਟੀ ਬੜੀ ਪਿਆਰੀ ਆ।
ਹਾਂਜੀ ਹਾਂਜੀ।
ਲਓ ਵੀ ਤੁਹਾਨੂੰ ਆਪਾਂ ਸਾਈਕਲ ਨੰਬਰ ਤੇ ਦਿਖਾਵਾਂਗੇ। ਪਹਿਲਾਂ ਸ਼ੁਰੂਆਤ ਇਸੇ ਵਹਿੜ ਤੋਂ ਕਰ ਲੈਂਦੇ ਆ। ਇਹਦੀ ਕੀ ਡਿਟੇਲ ਆ ਹੈਪੀ? ਸੂਆ ਕਿੰਨਵਾਂ?
ਇਹ ਸੰਧੂ ਸਾਹਿਬ ਦੂਜਾ ਸੂਆ ਸੂਈ ਆ, ਵੈੜ ਪਰਸੋਂ ਦੀ ਸੂਈ ਆ ਤੇ ਕੋਈ ਬਾਰਾਂ ਜੇ ਤੇਰਾਂ ਕਿਲੋ ਜੇ ਬੋਲਾ ਵਾ ਥੱਲੇ, ਬਾਕੀ ਨਾੜਾਂ ਨੂੜਾਂ ਵੇਖੋ ਕਿੱਦਾਂ ਲੱਗੀਆਂ।
ਅੱਛਾ। ਹੂੰ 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 ਪਰਸੋਂ ਦੀ ਸੂਈ ਹੈ।
ਇੱਧਰ ਦੇਖੋ। ਹਾਂਜੀ, ਆਪਾਂ ਮਾਰਦਾ ਬਾਲਟੀ ਧਾਰਾਂ ਆਈਆਂ ਮਾਰ ਦਾਂਗੇ ਬਸ।
ਲਓ ਵੀ ਪਰਸੋਂ ਦੀ ਸੂਈ ਆ ਤੇ ਬੋਲੇ ਬੋਲਾ ਕਰਮ ਵਾਲੀ ਥੱਲੇ ਬਾਰਾਂ ਤੇਰਾਂ ਬਾਰਾਂ ਤੇਰਾਂ ਕਿਲੋ ਹੋ ਜੇ।
ਬਾਰਾਂ ਤੇਰਾਂ ਕਿਲੋ ਸੰਧੂ ਸਾਹਿਬ ਮਿਣ ਕੇ ਦਵਾਂ ਲੀਟਰ ਨਾਲ, ਕਹਿਣ ਵਾਲਾ ਨਹੀਂ।
ਮਗਰ ਬੱਚਾ।
ਮਗਰ ਵੱਛਾ ਜੀ।
ਠੀਕ ਆ।
ਹਾਂਜੀ, ਇੱਧਰ ਵੇਖੋ ਜਾਲ ਵੱਜਾ ਪਿਆ ਨਾੜਾਂ ਦਾ ਦੋਵੇਂ ਪਾਸੇ ਹੀ, ਬੜੀ ਠੰਡੀ ਧੀਰੀ ਆ।
ਲਓ ਜੀ ਮਗਰ ਬੱਚਾ ਜੇ। ਹਾਂ,
ਆ ਵੇਖੋ ਨਾੜਾਂ ਲਓ, ਬਹੁਤ ਜ਼ਿਆਦਾ ਸਾਨੂੰ ਲਓ ਚਵਾਈ ਆ ਤੇ
ਥਣ ਤੁਹਾਨੂੰ ਬਹੁਤ ਸੋਹਣਾ ਲੱਗਾ, ਮੁੱਠੀ ਮੁੱਠੀ ਹੈ। ਲਓ ਵੀ ਥਣਾਂ ਦੀ ਮੇਰਾ ਭਰਾ ਇੱਕ ਵਾਰੀ ਸਾਈਜ਼ ਚੈੱਕ ਕਰ ਲਓ, ਬਹੁਤ ਵਧੀਆ ਮੁੱਠੀ ਮੁੱਠੀ ਥਣ ਆ। ਸੋ ਮਿਲਕ ਨਾੜੀ ਦੋ ਪਾਸੇ ਬਹੁਤ ਸੋਹਣੀ ਮੋਟੀ, ਬਾਕੀ ਹਵਾਨੇ ਚੱਡੇ ਉੱਪਰ ਵੇਨ, ਬੱਚਾ ਮਗਰ ਮੇਲ ਕਾਫ ਆ। ਦੇਖੋ ਜੀ, ਤਿੰਨਾਂ ਕੁ ਦਿਨਾਂ ਦੀ ਸੂਈ ਆ।
ਵੱਛਾ ਹੀ ਵੱਛਾ ਸਾਹੀਵਾਲ ਦਾ, ਆਪ ਵੀ ਸਾਹੀਵਾਲ ਦਾ ਕਰੋ। ਤੇ ਪਰਸੋਂ ਹੀ ਸੰਧੂ ਸਾਹਿਬ, ਅੱਜ ਤੀਜਾ ਦਿਨ।
ਆ ਤਿੰਨਾਂ ਦਿਨਾਂ ਦੀ ਸੂਈ, ਅੱਜ ਤੀਜਾ ਦਿਨ ਆ।
ਹਾਂਜੀ ਹਾਂਜੀ।
ਸੋ ਸੂਆ ਵੀ ਦੂਜਾ ਕਰਮ ਵਾਲੀ ਦਾ, ਠੀਕ ਆ ਜੀ, ਬਹੁਤ ਵਧੀਆ।
ਦੂਜਾ ਸੂਆ ਛਿੱਗੀ ਜੋ ਮੂੰਹ ਤੋਂ ਵੀ
ਸੋ ਰੰਗ ਬਾਜ ਆ, ਠੀਕ ਆ ਜੀ। ਬਾਕੀ ਰੰਗ ਪੈਸ਼ਨ ਪੂਸ਼ਨ ਵੱਛੀ ਦਾ ਬਹੁਤ ਸੋਹਣਾ। ਲੈ ਹੈਪੀ ਮਾੜਾ ਜਿਹਾ ਖੋਲ ਕੇ ਇੱਕ ਵਾਰੀ ਤੋੜ ਕੇ ਕਰਾ ਦਰਸ਼ਨ ਇਹਦੇ, ਠੀਕ ਆ ਜੀ। ਸੋ ਬਾਰਾਂ ਤੇਰਾਂ ਕਿਲੋ ਦੋਸਤੋ ਬੋਲੇ ਬੋਲਾ ਹੈ। ਸੋ ਚਾਰੇ ਥਣ ਬਹੁਤ ਵਧੀਆ ਮੁੱਠੀ ਮੁੱਠੀ ਥਣ ਲੱਗਾ ਬੈੜ ਨੂੰ।
ਸੰਧੂ ਚੋਣ ਤੇ ਬਹੁਤ ਹੀ ਜ਼ਿਆਦੀ ਚੰਗੀ ਆ ਤੇ
ਸੋ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਨਾਲ ਦੀ ਨਾਲ ਹੀ ਆਪਾਂ ਤੁਹਾਨੂੰ ਦਿਖਾਵਾਂਗੇ, ਕੋਈ ਭੋਰ ਨਹੀਂ ਤੇ ਕੋਈ ਛੱਟਾ ਨਹੀਂਗਾ, ਠੀਕ ਆ। ਹਾਂ
ਜਿਹੜਾ ਬੱਚੇ ਦਾ ਜ਼ਿਆਦਾ ਕਰਦੀ ਹੈ ਤੁਰਨ ਤੋਂ।
ਹੈ ਸੰਧੂ ਸਾਹਿਬ ਠੰਡੀ ਤੇਰੀ ਨਾਲਾਂ ਨੂਲਾਂ ਬੜੀਆਂ ਲਵੇ ਤੇ ਦੋਵੇਂ ਪਾਸੇ ਹੀ।
ਹਾਂ
ਦੁੱਧ ਸਤਾਰਾਂ ਅਠਾਰਾਂ ਕਿਲੋ ਸੰਧੂ ਸਾਹਿਬ ਚਵਾ ਦੂਗੀ।
ਹੂੰ ਲਓ ਜੀ, ਕੱਦ ਮੀਡੀਅਮ ਹਾਈਟ ਦੇ ਵਿੱਚ ਆ, ਮੀਡੀਅਮ ਤੋਂ ਥੋੜੀ ਜਿਹੀ ਪਲੱਸ ਵੀ ਆਪਾਂ ਕਹਿ ਸਕਦੇ ਆ।
ਗਰਮੀ ਦਾ ਕਰਾਓ ਹੈ ਅੱਜ।
ਬਾਕੀ ਬੇਲ ਬੂਲ ਚੰਗੀ ਆ, ਸੋ ਲੰਬਾਈ ਵੈੜ ਦੀ ਚੰਗੀ ਆ, ਸੋ ਚੋਣ ਚਵਾ ਦੀ ਚੰਗੀ ਆ, ਠੀਕ ਆ ਜੀ। ਤੀਜਾ ਦਿਨ ਅੱਜ ਤੇ ਦੂਜਾ ਹੀ ਸੂਆ ਕਰਮ ਵਾਲੀ ਦਾ, ਬਾਰਾਂ ਤੇਰਾਂ ਕਿਲੋ ਬੋਲਾ, ਬਾਕੀ ਦੁੱਧ ਚਵਾ ਜੂਗੀ ਆਪੀ ਪੰਦਰਾਂ ਸੋਲਾਂ ਕਿਲੋ।
ਮੈਂ ਕਹਿੰਦਾ ਸੰਧੂ ਸਾਹਿਬ ਸੋਲਾਂ ਕਿਲੋ ਪਹਿਲਾਂ ਨੇ ਦੁੱਧ ਦਿੱਤਾ ਵਾ, ਆਪਾਂ ਲਾਗੋਂ ਲਈ ਨਾਲ ਦੇ ਪਿੰਡੋਂ ਹੀ।
ਅੱਛਾ ਅੱਛਾ
ਬਾਕੀ ਸਫਾਈ ਦਾ ਸੰਧੂ ਸਾਹਿਬ ਚੋਣ ਵਾਲੀ ਤੇ ਬਾਕੀ ਨਾਲਾਂ ਨੂਲਾਂ ਵਿਖਾਓ ਲੇਵੇ ਦੇ।
ਹਾਂ,
ਵੇਖ ਲਓ, ਹੈ ਸੀਲ ਠੰਡੀ ਆ, ਕੋਈ ਦਿੱਕਤ ਨਹੀਂ।
ਮਗਰ ਨਿੱਕਾ ਬੱਚਾ ਜਿਹਾ ਲੱਗਾ ਨਾ।
ਹਾਂਜੀ ਹਾਂਜੀ, ਆ ਨਹੀਂ ਚੱਲਦਾ ਜੀ, ਨਾ ਨਾ ਕੋਈ ਚੱਕਰ ਨਹੀਂ, ਵੱਖਰਾ ਹੀ ਆ ਇਹ।
ਹਾਂ, ਵੈਸੇ ਬੱਚਾ ਜਿਹਾ।
ਹਾਂਜੀ ਹਾਂਜੀ, ਲੇਵਾ ਫਾੜੀਆ ਸੰਧੂ ਸਾਹਿਬ ਇਹਦਾ ਵੀ,
ਲਓ ਵੀ ਚਾਰੇ ਥਾਣਾ ਮੁੱਠੀ ਮੁੱਠੀ, ਸੋ ਫਾੜੀ ਵਾਲਾ ਚੱਡਾ ਲੇਵਾ, ਠੀਕ ਆ ਜੀ। ਤੇ ਚੋਣ ਜਵਾ ਦੀ ਬਹੁਤ ਵਧੀਆ ਵੀ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਵੀ ਤੁਹਾਨੂੰ ਆਪਾਂ ਤਸੱਲੀ ਕਰਾ ਦਿੰਦੇ ਆ।
ਧਾਰਾਂ ਪੈ ਰਹੀਆਂ ਦੋ ਦੋ ਮਾਰ ਦਿੰਨੇ,
ਵਧੀਆ ਚੰਗੇ ਹਵਾਨੇ ਚੱਡੇ ਲੇਵੇ ਦੇ ਵਿੱਚ। ਆਹ ਦੇਖੋ,
ਜਾਂ ਸਾਫ ਸੁਥਰੀ ਜਿੰਨੀ ਜੋਗੀ ਆ।
ਮੈਂ ਵੀ ਆਪੀ ਦੋ ਦੋ ਚਾਰ ਚਾਰ ਧਾਰਾਂ ਮਾਰ ਦਈਏ ਹੈ,
ਲਓ ਜੀ, ਐਡੀ ਠੰਡੀ ਭਾਈ ਦਾ ਬੈਠੇ ਥੱਲੇ।
ਬਹੁਤ ਵਧੀਆ। ਮਗਲੇ ਮਗਲੇ ਮਾਰਦੇ
ਮੈਂ ਬੱਚਾ ਵੀ ਛੱਡਣਾ ਛੱਡੋ, ਨਹੀਂ ਛੱਡਣਾ ਨਾ ਛੱਡੋ।
ਬੰਬੀ ਇਹ ਚੋਣ ਪੂਰੀ ਹੈ।
ਮੈਂ ਨਾ ਦੋ ਦੀ ਮੋਟਰ ਹੀ ਸੰਧੂ ਸਾਹਿਬ ਐਡੀ ਚਵਾਈ ਆ ਤੇ।
ਲਓ ਜੀ, ਕਰੋ ਚੈੱਕ। ਸੋ ਬਹੁਤ ਸੋਹਣੀ ਦੋਸਤੋ ਧਾਰ, ਚੰਗੀ ਚਵਾਈ ਆ, ਮੋਟੀ ਉਂਗਲ ਉਂਗਲ ਜਿੱਡੀ, ਤੇ ਬਾਕੀ ਮੁੱਠੀ ਵਾਲਾ ਥਾਣਾ, ਠੀਕ ਆ ਜੀ।
ਲਓ ਜੀ, ਜਿਹਨੇ ਸੰਧੂ ਸਾਹਿਬ ਮਰਜ਼ੀ ਕਰ ਲੇ,
ਲੇਡੀ ਨੇ ਚਵਾਈ ਕਰਨੀ ਆ, ਕਿਸੇ ਭਰਾ ਨੇ ਕਰਨੀ ਆ। ਹਾਂ,
ਮੋਗੇ ਨੂੰ ਆਦੇ।
ਅਭੀ ਮੁੱਲ ਕੀ ਡਿਮਾਂਡ ਕਰਤੀ ਇਹਦੀ?
ਸੰਧੂ ਸਾਹਿਬ ਮੁੱਲ ਕਰ ਲਈਏ ਪੈਂਹਠ, ਮੁੱਲ ਕਰੇ ਸੱਤਰ, ਸੱਠ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ।
ਹਾਂ, ਸੱਠ ਹਜ਼ਾਰ ਚੋਂ
ਹਾਂਜੀ, ਛੋਟ ਛੱਪਾ ਕਰ ਦਾਂਗੇ, ਦੋ ਹਜ਼ਾਰ ਕਰ ਦਾਂਗੇ, ਅਠਵੰਜਾ ਹਜ਼ਾਰ ਵਿੱਚੋਂ ਆਏ ਦਾ ਮਾਨਤਾਨ ਕਰ ਦਾਂਗੇ।
ਅਠਵੰਜਾ ਦੀ, ਠੀਕ ਆ।
ਹਾਂਜੀ ਸਰ, ਉਹ ਦੋ ਸਤਾਰਾਂ ਅਠਾਰਾਂ ਕਿਲੋ ਬਾਅਦ ਭਰਾਈ ਜਾਊਗੀ। ਸਾਹੀਵਾਲ ਦਾ ਕ੍ਰਾਸ, ਗਰਮੀ ਦਾ ਤੋਹਫਾ ਏ।
ਹੂੰ,
ਬਾਕੀ ਫੇਰ ਭਾਈ ਦਾ ਮਰਜ਼ੀ ਬੈਠੇ ਰਹੋ, ਥਣ ਵੀ ਚੰਗਾ ਸਪੈਸ਼ਲ ਲੱਗਾ ਸਵਾਦੀ।
ਬਹੁਤ ਵਧੀਆ, ਧੀਰੀ ਧੂਰੀ ਬਹੁਤ ਜ਼ਿਆਦੀ ਆ।
ਹਾਂਜੀ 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 ਹਾਂਜੀ,
ਲਓ ਵੀ ਅਠਵੰਜਾ ਹਜ਼ਾਰ ਦੀ ਭਰਾਵੋ ਮਿਲ ਜੂਗੀ।
ਹੈ ਸਾਹੀਵਾਲ ਦਾ ਕ੍ਰਾਸ ਜੋ।
ਸਾਹੀਵਾਲ ਐਚ ਐਫ ਦਾ ਕਰਾਓ ਆ, ਬਾਕੀ ਠੰਡੀ ਨਿੱਘੀ ਬਹੁਤ ਜ਼ਿਆਦੀ ਆ। ਕੋਈ ਤੁਸੀਂ ਦੇਖ ਲਿਆ ਵੀ ਕਿਸੇ ਕਰਮ ਵਾਲੀ ਨੇ ਇੱਕ ਥਾਂ ਤੋਂ ਦੂਜੀ ਥਾਂ ਲੱਤ ਨਹੀਂ ਰੱਖੀ ਗੀ।
ਮੈਂ ਕਹਿੰਦਾ ਵੀ ਜਿੱਦਾਂ ਮਰਜ਼ੀ ਨਾ ਨਾ ਦੇ ਭਾਵੇਂ ਜਿੱਦਾਂ ਮਰਜ਼ੀ ਚੁੰਬੜੇ ਰਹੋ।
ਆਹ ਵੇਖੋ,
ਸੰਧੂ ਸਾਹਿਬ ਇਹ ਸਮਝ ਲਓ ਵੀ ਇਹਦੀ ਸਾਢੇ ਚਾਰ ਪੰਜ ਫੈਟ ਆਉਣੀ, ਡੇਢ ਲੱਖ ਵਾਲੀ ਮੈਂ ਦਾ ਮੁਕਾਬਲਾ ਕਰਨਾ ਦੋ ਵਾਲੀ ਦਾ ਇਹਨੇ।
ਬਿਲਕੁਲ ਬਿਲਕੁਲ ਨਹੀਂ ਚੰਗੀ ਆ ਵੈੜ, ਜਿੰਨੇ ਜੋਗੀ ਆ ਬਹੁਤ ਵਧੀਆ।
ਹਾਂਜੀ ਹਾਂਜੀ ਹਾਂਜੀ,
ਬਾਕੀ ਰੇਟ ਪੜਤਾ ਵੀ ਬੜਾ ਜਾਇਜ਼।
ਸੰਧੂ ਸਾਹਿਬ ਜਾਇਜ਼ ਕਮਾਈ ਨਾ ਦੇਣ ਦੇ ਤੈਨੂੰ ਵਿਕੀ ਜਾਂਦੀਆਂ।
ਹਾਂ, ਆਪੇ ਅੱਗੇ ਸੈਕਿੰਡ ਨੰਬਰ ਤੇ ਆ ਝੋਟੀ ਆਪਣੇ ਕੋਲ ਪਹਿਲਾਂ
ਹਾਂਜੀ, ਇਹ ਸਮਝ ਲਓ ਪਹਿਲਣ ਝੋਟੀ ਜੋ ਮੂੰਹੋਂ ਛਿੱਗੀ ਮਗਰ ਕੱਟੀ, ਸੂਈ ਨੂੰ ਪੰਦਰਾਂ ਤੋਂ ਵੀਹ ਦਿਨ ਹੋ ਗਏ ਜੋ।
ਪੰਦਰਾਂ ਵੀਹਾਂ ਦਿਨਾਂ ਦੀ।
ਹਾਂਜੀ ਹਾਂਜੀ, ਕੱਟੀ ਮਗਰ ਛੇ ਦੰਦ ਜੋ।
ਲਓ ਵੀ ਪੰਦਰਾਂ ਵੀਹਾਂ ਦਿਨਾਂ ਦੀ ਸੂਈ ਆ। ਆ ਮਗਰ ਕੱਟੀ, ਬੱਚਾ ਮਗਰ ਵੇਖ ਸਕਦੇ ਹੋ ਕੱਟੀ ਦਾ।
ਇਹ ਵੀ ਸੰਧੂ ਸਾਹਿਬ ਲਓ,
ਲੈ
ਇਹ ਨਹੀਂ ਮੈਂ ਪੀ ਕੋਲੇ ਮੱਝ ਗਾਂ ਹੀ ਠੰਡੀ ਮਿਲੂਗੀ, ਮੱਝਾਂ ਵੀ ਠੰਡੀਆਂ ਮਿਲਣਗੀਆਂ।
ਆ ਗਿਆ ਹੈਪੀ ਤੇ ਛਾ ਗਿਆ ਹੈਪੀ ਹੈ।
ਛਾ ਗਿਆ ਪੀ ਲਓ।
ਆ ਵੇਖੋ।
ਆਹ ਵੇਖੋ ਧਾਰ ਓਏ।
ਲਓ ਸੰਧੂ ਸਾਹਿਬ, ਏਦਾਂ ਹੀ ਪਹਿਲਾਂ ਨੀ ਕੱਟੀਆਂ, ਕੋਈ ਬੱਚੇ ਨੂੰ ਨੀ ਲੱਗ ਆਉਂਦੇ ਨੇ, ਭਾਈ ਏਦਾਂ ਬੈਠੇ ਥੱਲੇ ਇਹਨਾਂ ਦੇ।
ਹਾਂ, ਚੋਣ ਚਵਾ ਦੀ ਯਾਰ ਪੋਲੀ ਬਿਲਕੁਲ।
ਆਹਾ, ਬਹੁਤ ਜ਼ਿਆਦੀ ਦੇ।
ਬਾਕੀ ਥਣ ਬਹੁਤ ਸੋਹਣਾ ਵੇਖੋ।
ਲਓ
ਕਿੰਨਾ ਦੁੱਧ ਹੈਪੀ ਦੇ ਥੱਲੇ?
ਚਲੋ ਦਸ ਕਿਲੋ ਦੁੱਧ ਹੋਊਗਾ, ਨੌ ਕਿਲੋ ਦੀ ਗਰੰਟੀ ਦੇ ਦਾਂਗੇ।
ਲਓ ਵੀ ਦਸ ਕਿਲੋ ਦੁੱਧ ਆ ਤੇ ਨੌ ਦੀ ਗਰੰਟੀ ਤਸੱਲੀ ਆ।
ਹਾਂਜੀ, ਬਾਲਟੀ ਦਾ ਧਾਰ ਦਾ ਮਰਾ ਕੇ ਵਿਖਾਵਾਂਗੇ। ਬਾਕੀ ਥਾਨ ਬੜਾ ਥੋੜਾ ਬਣਾਉਂਦੀ ਆ ਇਹ, ਬੱਚਾ ਜਿਹਾ ਆਪਾਂ ਲਾਤਾ ਵੀ ਥਾਂ ਥੋੜੀ ਚੰਗਾ ਕੱਢ ਜੇ।
ਚੰਗੀ ਆ
ਬਾਕੀ ਥੱਲੇ ਸੀਲੀ ਵੇਖੋ, ਨਿਕਲੀ ਪਹਿਲਾਂ ਕਟੀਆਂ ਬੱਚੇ ਨੂੰ ਨਹੀਂ ਲੱਗ ਆਉਂਦੇ, ਭਾਈ ਤਾਂ ਬੈਠੇ ਥੱਲੇ ਸਾਰੀ ਸਾਰੀ ਦਿਹਾੜੀ।
ਬਿਲਕੁਲ ਬਿਲਕੁਲ ਬਿਲਕੁਲ, ਆਪਦੇ ਬੱਚੇ ਨੂੰ ਨੀ ਲਾਗੇ ਲੱਗਣ ਦਿੰਦੀਆਂ, ਇਸ ਤਰ੍ਹਾਂ ਦੂਰ ਦੀ ਗੱਲ ਹੀ ਆ।
ਹਾਂਜੀ ਬਸ ਜੀ।
ਲਓ ਵੀ ਨੌ ਕਿਲੋ ਦੁੱਧ ਦੀ ਤਸੱਲੀ ਤੇ ਦੋਸਤੋ ਇਹ ਝੋਟੀ ਜਾਊਗੀ।
ਸੰਧੂ ਸਾਹਿਬ ਹੈ ਮੱਝ ਆ, ਪਰ ਠੰਡੀ ਗਾਵਾਂ ਨੂੰ ਵੀ ਜ਼ਿਆਦੀ ਇਹਦੀ।
ਹਾਂ ਆ
ਪਹਿਲਾਂ ਨੀ ਕੱਟੀ ਆ, ਕੋਈ ਸੇਵਾ ਵਾਲਾ ਸੰਧੂ ਲਾਇਆ ਦੁੱਧ ਬਾਰਾਂ ਕਿਲੋ ਚਾਊ ਚਵਾਊਗੀ।
ਆ
ਰਿਕਾਰਡ ਕੂੜ ਚੰਗਾ ਮਾਂ ਦਾ। ਚਲੋ ਬਾਕੀ ਇਹ ਹੁਣ ਜਿੰਨੇ ਹਾਲ ਦੀ ਘੜੀ ਜਿੰਨਾ ਹੈਗਾ ਆਪਾਂ ਉਹਨਾਂ ਦਾ ਥੱਲੇ ਦੇ। ਬਾਕੀ ਮੇਨ ਗੱਲ ਸੀਲ ਬੜੀ ਆ।
ਆ ਨੌ ਆ ਨੌ ਕਿਲੋ ਖੁੱਲਾ ਡੁੱਲਾ ਹੈ ਨਾ।
ਮੈਂ ਕਹਿੰਦਾ ਲੀਟਰ ਮਾਰ ਕੇ ਦਵਾਂਗੇ।
ਠੀਕ ਆ ਬਈ।
ਕਾਲੀ ਸ਼ਾਹ ਨਿਗਾ ਨਿਗਾ ਸਿੰਘ ਲੱਗਿਆ ਜੋ
ਲਓ ਵੀ ਬਾਕੀ ਫੇਸਬੁੱਕ ਕੁਆਲਿਟੀ ਬਹੁਤ ਸੋਹਣੀ ਆ, ਸ਼ੌਕੀਨ ਵੀ ਬਹੁਤ ਆ, ਬਾਕੀ ਛੋਟੀ ਸਿੰਗੀ ਦੇ ਵਿੱਚ।
ਇਹ ਇਹਦਾ ਕੱਟੀ ਦਾ ਬਥੇਰਾ ਕਰਦੀ ਓਦਾਂ। ਬਾਕੀ ਇਹ ਨਹੀਂ ਵੀ ਕੋਈ ਚੱਕਰ ਨਹੀਂ, ਭਾਵੇਂ ਇੱਥੇ ਬੈਠੋ ਹੋਇਆ ਤੂੰ ਸਾਹਿਬ ਇਹ ਇੱਥੇ ਬੁਰਜਾਂ ਦੇ ਮਿਲਣੀਆਂ ਇਹ।
ਹਾਂ ਅੱਛਾ, ਇਹ ਬੁਰਜਾਂ ਚੋਂ ਮਿਲਣੀਆਂ ਫਿਰ।
ਹਾਂਜੀ ਲੈ ਲੋ,
ਚੱਲ ਬਈ,
ਨਹੀਂ ਤਾਂ ਇਦਾਂ ਹੁੰਦਾ ਠੋਕਰੀ ਪਸਮਾਈ ਝੋਟੀ। ਵੇਖੋ ਥਾਣ ਕਿੱਦਾਂ ਦਾ, ਸਫਾਈ ਕਿੱਦਾਂ ਸੰਧੂ ਸਾਹਿਬ।
ਨਹੀਂ ਚੰਗੀ ਆ ਝੋਟੀ, ਸਾਰੀ ਚੰਗੀ ਆ।
ਹਾਂਜੀ, ਕਰਦੀ ਪੂਰਾ ਬੱਚੇ ਦਾ, ਕਿ ਇਹ ਨਾ ਕਿ ਵੀ ਕੋਈ ਬੱਚਾ ਬੁੱਚਾ ਨਹੀਂ ਪਤਾ ਨਹੀਂ ਪਾਉਂਦੀ, ਏਦਾਂ ਥੱਲੇ ਬਹਿ ਬਹਿ ਵਿਖਾਈ ਜਾਂਦਾ। ਬੱਚੇ ਦਾ ਪੂਰਾ ਕਰਦੀ ਆ।
ਨਹੀਂ ਬੱਚਾ ਡਿੰਗਦਾ ਭੱਜ ਕੇ ਆ ਗਈ ਜੇ।
ਤੈਨੂੰ ਜੀ ਤੈਨੂੰ। ਹਾਂਜੀ ਹਾਂਜੀ, ਤੇ ਮੈਂ ਸੀਲੀ ਵਿਖਾਉਣ ਡਿਆ ਵੀ ਸੀਲ ਚੰਗੀ ਠੰਡੀ ਧੀਰੀ ਆ।
ਸੋ ਸੀਲ ਸਲਾਗ ਵਾਲੇ ਪਾਸੇ ਦੋਸਤੋ ਖੀਰ ਹੋ ਗਈ ਆ, ਠੀਕ ਆ ਜੀ। ਠੰਡੀ ਧੀਰੀ ਆ ਝੋਟੀ, ਪਹਿਲਾ ਸੂਆ, ਪੰਦਰਾਂ ਦਿਨਾਂ ਦੀ ਸੂਈ, ਕੱਟੀ ਮਗਰ ਆ ਤੇ ਨੌ ਕਿਲੋ ਦਸ ਕਿਲੋ ਦੁੱਧ ਇਹਦੇ ਥੱਲੇ ਮੌਕੇ ਤੇ ਮੌਜੂਦ ਆ।
ਲਓ
ਆਹ ਵੇਖੋ
ਸੰਧੂ ਸਾਹਿਬ, ਉਹ ਵੀ ਗਾਵਾਂ ਤੇ ਵੀ ਗਾਵਾਂ
ਗਾਵਾਂ ਹੀ ਆ ਦੋਵੇਂ।
ਗਾਵਾਂ ਹੀ ਆ ਦੋਵੇਂ। ਲਓ ਹਾਂ,
ਹਾਂ ਨਹੀਂ ਚੰਗੀ ਆ ਬਈ। ਸੋ ਆਹ ਤੁਹਾਨੂੰ ਇੱਕ ਵਾਰੀ ਥਣ ਆਪਾਂ ਵਿਖਾ ਦਿੰਦੇ ਆ ਸਾਰੇ ਪਾਸਿਓਂ, ਠੀਕ ਆ ਜੀ। ਸੋ ਮੁੱਠੀਦਾਰ ਥਣ ਆ, ਚਵਾਈ ਚੁਈ ਤੁਸੀਂ ਦੇਖ ਲਈ ਆ, ਬਾਕੀ ਪੰਜ ਪੰਜ ਸੱਤ ਸੱਤ ਧਾਰਾਂ ਮਾਰ ਕੇ ਆਪਾਂ ਜ਼ਰੂਰ ਦਿਖਾ ਦਿੰਦੇ ਆ।
ਇਹਦੀਆਂ ਦੋ ਦੋ ਧਾਰਾਂ ਮਰਵਾ ਦਿੰਨੇ ਆਪਾਂ।
ਆਹ ਦੇਖੋ ਬਹੁਤ ਵਧੀਆ ਚੰਗੀ ਝੋਟੀ ਆ, ਪਲੂਣ ਪਹਿਲਾ ਸੂਆ ਝੋਟੀ ਆ, ਨਵੀਂ ਝੋਟੀ ਆ। ਬਾਕੀ ਮੇਰਾ ਭਰਾ ਜਿਹੜਾ ਚਾਹਵਾਨ ਆ ਉਹ ਛੱਡਦਾ ਨਹੀਂਗਾ, ਠੀਕ ਆ ਜੀ।
ਸੰਧੂ ਇੱਧਰ ਲਓ।
ਮੌਕਾ ਨਾ ਗਵਾਇਓ ਜਿਹੜੇ ਭਰਾ ਨੇ ਘਰੇ ਰੱਖਣੀ ਆ। ਇੱਧਰੋਂ ਤੁਹਾਨੂੰ ਵਿਖਾ ਦਿੰਨੇ ਆਪਾਂ ਚਵਾਈ। ਆਹ ਦੇਖੋ ਜੀ, ਇਹ ਮਗਰਲੇ ਥਣਾਂ ਦਾ ਚੋਣ ਵੇਖੋ।
ਸੰਧੂ ਸਾਹਿਬ ਉਦਾਂ ਵੇਖ ਲਓ ਪਸਮਾਈ ਜੋ ਚਵਾਈ ਦੇ ਸੰਧੂ ਸਾਹਿਬ ਏਡੀ ਜ਼ਿਆਦਾ ਚੰਗੀ ਹੈ, ਘਰ ਦੇ ਵਿੱਚ ਡੇਢ ਦੋ ਕਿਲੋ ਗਾੜੀ ਹੋਊਗੀ ਝੋਟੀ ਦੀ।
ਹੂੰ ਹੂੰ ਬਸ ਬਸ ਠੀਕ ਹੈ ਜੀ,
ਓਕੇ ਜੀ।
ਬਹੁਤ ਵਧੀਆ,
ਸਾਹਿਬ ਲਓ ਇਹਦੇ ਮੱਝ ਵੀ ਜਿਹੜੀ ਆਊਗੀ ਭਾਵੇਂ ਇੱਕ ਹੀ ਸੰਧੂ ਸਾਹਿਬ ਲਈ ਆ, ਮੈਂ ਵੀ ਸਿਰਾ ਹੀ ਲਿਆਉਣੀ ਆ ਠੰਡੀ ਧੀਰੀ ਲੱਭ ਕੇ।
ਬਹੁਤ ਵਧੀਆ।
ਸੰਧੂ ਸਾਹਿਬ ਇੱਥੋਂ ਤੇ ਤਸੱਲੀ ਮੈਂ ਦਵਾ ਦੇਣੀ ਵੀ ਕਰਾ ਸਕਦਾ ਵੀਰ ਮੇਰਾ। ਲਓ ਫੇਰ ਭਾਵੇਂ ਬਹਿ ਸਕਦੇ, ਰੱਬ ਦਾ ਨਾਂ ਹੀ ਆ।
ਨਹੀਂ ਉਹ ਤੋਂ ਤੇ ਤਾਂ ਚਲੋ ਰੱਬ ਦਾ ਨਾਂ ਹੀ ਆ।
ਇਹਨੇ ਵੀ ਪਹਿਲਾਂ ਦੀ ਕੱਟੀ ਮਾਰ ਜੇ ਅੱਧਾ ਪਿੰਡ ਘੇਰੇ ਘੇਰੇ ਖਲੋਤਾ ਹੋਵੇ ਇਹਦੇ, ਜਿੱਦਾਂ ਮਰਜੀ।
ਅਹ ਤੇ ਜਿੰਨੇ ਜੀ ਆ ਸਾਰਿਆਂ ਨੂੰ ਵਕਤ ਪੈ ਜੇ ਤੇ ਚਲੋ ਮੱਝ ਚੋਈਏ ਹਨਾ।
ਲਓ ਬਸ। ਹਾਂਜੀ ਹਾਂਜੀ।
ਤੇ ਇਹ ਆ ਕਰਮਾਂ ਵਾਲੀ ਬਸ।
ਸੰਧੂ ਸਾਹਿਬ ਇੱਕ ਥਣ ਵੇਖੋ ਤੇ ਇੱਕ ਸਫਾਈ ਸਫੂਈ ਵੇਖੋ ਕਿੱਦਾਂ ਲੱਗੀ।
ਹਾਂ ਨਹੀਂ ਬੜਾ ਟਿਕਾਣੇ ਤੇ
ਥਣ ਵੇਖੋ ਕਿੱਦਾਂ ਲੱਗਾ ਝੋਟੀ ਨੂੰ ਪਹਿਲਾਂ ਨੂੰ, ਵਿਰਲਾ ਵਿਰਲਾ ਵੇਖੋ ਸਫਾਈ। ਬਾਕੀ ਮੇਨ ਗੱਲ ਠੰਡੀ ਧੀਰੀ ਸੰਧੂ ਸਾਹਿਬ ਬੜੀ ਆ, ਵੇਖ ਲਓ।
ਬਹੁਤ ਪਿਆਰੀ ਝੋਟੀ ਹੈ। ਲਓ ਵੀ ਦੋ ਦੋ ਚਾਰ ਚਾਰ ਨਹੀਂ, ਪੰਜ ਪੰਜ ਸੱਤ ਸੱਤ ਧਾਰਾਂ, ਕਿਲੋ ਦੋ ਕਿਲੋ ਬਣਾ ਕੇ ਤਸੱਲੀ ਕਰਾ।
ਤੁਸੀਂ ਬੱਚਾ ਤੇ ਤੁਹਾਡੇ ਸਾਹਮਣੇ ਆ, ਏਦਾਂ ਹੀ ਪਸਮੀ ਆ, ਏਦਾਂ ਹੀ ਧਾਰਾਂ ਮਰਾਈਆਂ ਹੈ, ਠੰਡੀ ਧੀਰੀ ਆ, ਕਾਲੀ ਸ਼ਾਹ ਕਾਲੀ ਤਰਗੀ ਝੋਟੀ ਆ।
ਆਹ ਹਾਂ
ਹਾਂਜੀ ਬਸ ਇਹ ਸਿੰਗ ਮੂੰਹ ਦੀ ਸੋਹਣੀ ਆ ਸੰਧੂ ਸਾਹਿਬ, ਉਂਝ ਸਾਂਭੀ ਸੁੰਬੀ ਨਹੀਂ ਕਿਸੇ ਨੇ।
ਹਾਂ ਨਹੀਂ ਪਿਆਰੀ ਝੋਟੀ ਆ, ਬਾਕੀ ਘਰੇ ਖੜਿਆ ਪਸ਼ੂ ਵੀ ਪੂਰਾ ਜੱਚਦਾ। ਹਾਂ
ਬਾਕੀ ਪਹਿਲਣ ਜਿੰਨੀ ਜੋਗੀ ਸਾਫ ਸੁਥਰੀ ਆ।
ਕੀ ਮੁੱਲ ਕਰਦਾ ਹੈਪੀ ਇਹਦਾ?
ਸੰਧੂ ਸਾਹਿਬ ਮੁੱਲ ਕਰਦੇ ਅੱਸੀ ਹਜ਼ਾਰ ਰੁਪਇਆ, ਸਾਰੀਆਂ ਛੋਟ ਰਹੇ ਪਝੱਤਰ ਹਜ਼ਾਰ ਦੀ ਝੋਟੀ ਦੇਣੀ ਆ।
ਪਝੱਤਰ ਦੀ।
ਹਾਂਜੀ, ਹਜ਼ਾਰ ਹੋਰ ਛੱਡ ਦਿਆਂਗੇ, ਚੁਹੱਤਰ ਦੀ ਦੇ ਦਾਂਗੇ।
ਠੀਕ ਆ।
ਹਾਂਜੀ
ਲਓ ਵੀ ਇਹ ਚੁਹੱਤਰ ਹਜ਼ਾਰ ਦੀ ਝੋਟੀ ਮਿਲ ਜੂਗੀ, ਠੀਕ ਆ ਜੀ। ਬਾਕੀ ਖੂਬੀਆਂ ਵੇਖ ਲਓ ਝੋਟੀ ਦੇ ਵਿੱਚ, ਠੀਕ ਆ ਜੀ।
ਸੰਧੂ ਸਾਹਿਬ ਠੰਡੀ ਧੀਰੀ ਵੇਖ ਲਓ ਤੁਸੀਂ ਕਿੰਨੀ ਆ, ਭਾਵੇਂ ਫੇਰ ਬੈਠੇ ਰਹੋ ਲਓ।
ਠੰਡੀ ਧੀਰੀ ਸੀਲ ਸਾਊ। ਹੂੰ
ਨਹੀਂ ਤਾਂ ਮੈਂ ਇੱਕ ਵਾਰੀ ਬਾਲਟੀ ਥੱਲੇ ਰੱਖ ਕੇ ਦੂਜੇ ਦੀ ਲਾਗੇ ਨਹੀਂ ਆਉਣ ਦਿੰਦੀਆਂ।
ਪੱਕੀ ਗੱਲ ਆ।
ਆਪਾਂ ਦਾਰ ਹੀ ਬਹਿ ਕੇ ਥੱਲੇ ਵਿਖਾਤਾ, ਨਹੀਂ ਤੇ ਗਾਂ ਹੀ ਨਹੀਂ ਬੈਠੇ ਜਿੰਨੇ ਦੇ ਥੱਲੇ ਬਹਿ ਗਏ।
ਹੂੰ ਠੀਕ ਹੈ ਮਹਾਰਾਜ।
ਲਓ
ਲਓ ਵੀ ਇਹ ਚੁਹੱਤਰ ਹਜ਼ਾਰ ਦੀ ਝੋਟੀ ਅੱਜ ਮਿਲ ਜੂਗੀ, ਸਾਫ ਸੁਥਰੀ ਝੋਟੀ ਆ।
ਜੇ ਕੋਈ ਜੋੜੀ ਲਊਗਾ ਤੇ ਫਿਰ ਆਪਾਂ ਦੋ ਸੌ ਕਿਲੋਮੀਟਰ ਤਾਈਂ ਪਹੁੰਚ ਕਰ ਦਾਂਗੇ।
ਆ
ਜੇ ਕੋਈ ਜੋੜੀ ਲਊ ਕੱਲੀ ਕੱਲੀ ਜੀ ਕੋਈ ਪਹੁੰਚ ਨਹੀਂ।
ਕੱਲੀ ਕੱਲੀ ਦੀ ਨਹੀਂ ਪਹੁੰਚ।
ਨਹੀਂ ਨਹੀਂ ਜੀ, ਜੇ ਜੋੜੀ ਲਊ ਕੋਈ ਤੇ
ਲਓ ਵੀ ਕੱਲੀ ਕੱਲੀ ਦੀ ਪਹੁੰਚ ਨਹੀਂ ਕਿ ਦੋ ਪਸ਼ੂ ਕੋਈ ਖਰੀਦੂਗਾ ਉਹ ਪਹੁੰਚ ਹੋ ਜੂਗੀ ਦੋ ਸੌ ਕਿਲੋਮੀਟਰ ਤੱਕ। ਬਾਕੀ ਵਹਿੜ ਵੀ ਚੰਗੀ ਆ, ਸਾਫ ਸੁਥਰੇ ਲੇਵੇ ਦੇ ਵਿੱਚ ਤੇ ਝੋਟੀ ਤੁਹਾਨੂੰ ਦਿਖਾਤੀ ਆ ਬਹੁਤ ਖੂਬਸੂਰਤ।
ਆ ਲਓ
ਤੇ ਚਾਹਵਾਨ ਭਰਾ ਤੁਸੀਂ ਕਰੋ ਕਾਲ।
ਸੰਧੂ ਸਾਹਿਬ ਇੱਥੇ ਡੰਗਰ ਮਿਲੂਗਾ ਪੀ ਤੋਂ ਸੀਲ ਠੰਡਾ ਹੀ।
ਆ ਲੈ ਵੀ ਆਪੀ ਚੰਗੇ ਆ ਨਗ ਤੇ ਨੰਬਰ ਇੱਕ ਬੋਲਦੇ ਵੀਰੇ।
ਹਾਂਜੀ ਨੰਬਰ ਸੰਧੂ ਸਾਹਿਬ ਆਪਣਾ ਇਕਿਆਸੀ ਚਾਰ ਤਰੇਹਠ ਤਿਹੱਤਰ ਪੰਜ ਬਹੱਤਰ, ਪਿੰਡ ਆਪਣਾ ਬੁਰਜ ਨੱਥੂਕੇ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ, ਨਾਮ ਮੇਰਾ ਹੈਪੀ ਹੈ ਜੀ।
ਠੀਕ ਹੈ ਜੀ।
ਹਾਂਜੀ।
ਲਓ ਵੀ ਭਰਾਵੋ ਇਹ ਗੱਲਬਾਤ ਸੀ, ਠੀਕ ਹੈ ਜੀ। ਅੱਜ ਦੋ ਨਗਾਂ ਦੀ ਡਿਟੇਲ ਆਪਾਂ ਤੁਹਾਨੂੰ ਦੇਣੀ ਸੀਗੀ। ਦੋਵੇਂ ਪਸ਼ੂ ਚੰਗੇ ਆ, ਸਾਫ ਸੁਥਰੇ ਐਨੀਮਲ ਨੇ। ਕਰੋ ਗੱਲਬਾਤ, ਕਰੋ ਸੰਪਰਕ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।